America ਸਰਕਾਰ ਨੇ ਸ਼ੁੱਕਰਵਾਰ ਨੂੰ ਸੰਸਦ ਨੂੰ ਸੂਚਿਤ ਕੀਤਾ ਹੈ ਕਿ ਇੱਕੀ ਨਵੰਬਰ ਤੱਕ ਸੰਯੁਕਤ ਰਾਜ America ਨੇ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤੱਕ ਇਕੱਤੀ ਸੌ ਪਚਵੰਜਾ ਭਾਰਤੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦਿੱਤਾ ਹੈ, ਜਿਸ ਨਾਲ ਗੈਰ ਕਾਨੂੰਨੀ ਪ੍ਰਵਾਸ ਅਤੇ ਵੀਜ਼ਾ ਓਵਰਸਟੇ ਉੱਤੇ ਤੇਜ਼ ਕਾਰਵਾਈ ਦੇ ਵਿਚਕਾਰ ਦੇਸ਼ ਨਿਕਾਲਾ ਦੇਣ ਦੇ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ। ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਸਿੰਘ ਨੇ ਇੱਕ ਲਿਖਤੀ ਜਵਾਬ ਦੇ ਵਿੱਚ ਕਿਹਾ ਹੈ ਕਿ ਸਾਰੇ ਦੇਸ਼ ਨਿਕਾਲੇ ਵਿਅਕਤੀ ਦੀ ਭਾਰਤੀ ਨਾਗਰਿਕਤਾ ਦੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਕੀਤੇ ਜਾਂਦੇ ਨੇ। ਉਹਨਾਂ ਅੱਗੇ ਕਿਹਾ ਕਿ ਮੰਤਰਾਲਾ ਦੇਸ਼ ਨਿਕਾਲੇ ਦੀ ਪ੍ਰਕਿਰਿਆ ਦੌਰਾਨ America ਅਧਿਕਾਰੀਆਂ ਦੇ ਨਾਲ ਨੇੜਿਓਂ ਤਾਲਮੇਲ ਦੇ ਵਿੱਚ ਕੰਮ ਕਰਦਾ ਹੈ। ਇਹ ਖੁਲਾਸੇ ਸਵਾਲ ਦੇ ਜਵਾਬ ਦੇ ਵਿੱਚ ਆਏ ਨੇ ਕਿ ਕੀ ਭਾਰਤੀਆਂ ਨੂੰ America ਦੇ ਵਿੱਚ Dunki Route ਰਾਹੀਂ ਦਾਖਲ ਕੀਤਾ ਜਾ ਰਿਹਾ ਹੈ, ਇੱਕ ਗੈਰ ਕਾਨੂੰਨੀ ਪ੍ਰਵਾਸ ਰਸਤਾ ਜਿਸ ਦੇ ਵਿੱਚ ਅਕਸਰ ਕਈ ਟ੍ਰਾਂਜ਼ਿਟ ਦੇਸ਼ ਸ਼ਾਮਲ ਹੁੰਦੇ ਨੇ, ਜਿਸ ਨੂੰ ਵੱਡੀ ਗਿਣਤੀ ਵਿੱਚ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ, ਜਦੋਂ ਕਿ ਸਰਕਾਰ ਨੇ ਗੈਰ ਕਾਨੂੰਨੀ ਕ੍ਰੋਸਿੰਗ ਦੇ ਰੁਝਾਨਾਂ ਨੂੰ ਸਵੀਕਾਰ ਕੀਤਾ ਹੈ। ਇਸ ਨੇ ਸਪਸ਼ਟ ਕੀਤਾ ਕਿ ਵਿਦੇਸ਼ ਮੰਤਰਾਲਾ ਤਸਕਰੀ ਦੇ ਨਾਲ ਜੁੜੇ ਜਾਂ ਰੂਟ ਵਿਸ਼ੇਸ਼ ਮਾਮਲਿਆਂ ਉੱਤੇ ਵੱਖਰਾ ਡੇਟਾ ਨਹੀਂ ਰੱਖਦਾ। ਸੰਸਦ ਦੇ ਵਿੱਚ ਸਾਂਝੇ ਕੀਤੇ ਗਏ ਅਧਿਕਾਰਤ ਅੰਕੜਿਆਂ ਦੇ ਅਨੁਸਾਰ ਪਿਛਲੇ ਤਿੰਨ ਸਾਲਾਂ ਦੇ ਵਿੱਚ ਦੇਸ਼ ਨਿਕਾਲਾ ਤੇਜ਼ੀ ਦੇ ਨਾਲ ਵਧਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਛੇ ਸੌ ਸਤਾਰਾਂ ਭਾਰਤੀ ਨਾਗਰਿਕਾਂ ਨੂੰ America ਤੋਂ Deport ਕੀਤਾ ਗਿਆ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਗਿਣਤੀ ਦੁੱਗਣੀ ਤੋਂ ਵੱਧ ਕੇ ਤੇਰਾਂ ਸੌ ਅਠਾਹਠ ਹੋ ਗਈ ਹੈ। ਇਸ ਤੋਂ ਪਹਿਲਾਂ ਕਿ ਮੌਜੂਦਾ ਸਾਲ ਦੇ ਵਿੱਚ ਇੱਕੀ ਨਵੰਬਰ ਤੱਕ ਇਹ ਗਿਣਤੀ ਇਕੱਤੀ ਸੌ ਪਚਵੰਜਾ ਹੋ ਗਈ। America ਆਮ ਤੌਰ ਉੱਤੇ ਉਹਨਾਂ ਵਿਦੇਸ਼ੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦਿੰਦਾ ਹੈ ਜੋ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਦਾਖਲ ਹੋਏ ਨੇ, ਆਪਣੀ ਵੀਜ਼ਾ ਵੈਧਤਾ ਦੀ ਮਿਆਦ ਤੋਂ ਵੱਧ ਸਮੇਂ ਦੇ ਲਈ ਠਹਿਰੇ ਨੇ, ਵੈਧ ਦਸਤਾਵੇਜ਼ ਤੋਂ ਬਿਨਾਂ ਰਹਿ ਰਹੇ ਨੇ ਜਾਂ ਫਿਰ ਜਿਨ੍ਹਾਂ ਦੀਆਂ ਅਪਰਾਧਿਕ ਸਜ਼ਾਵਾਂ ਨੇ। ਭਾਰਤ ਸਰਕਾਰ ਦੇਸ਼ ਨਿਕਾਲੇ ਦੇ ਆਦੇਸ਼ ਜਾਰੀ ਹੋਣ ਤੋਂ ਬਾਅਦ ਯਾਤਰਾ ਦਸਤਾਵੇਜ਼ ਅਤੇ ਪਛਾਣ ਦੀ ਪੁਸ਼ਟੀ ਵਿੱਚ ਸਹਾਇਤਾ ਕਰਦੀ ਹੈ। ਮਾਈਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਹ ਭਾਰੀ ਵਾਧਾ ਉੱਤਰੀ America ਵਿੱਚ ਸਖਤ ਸਰਹੱਦੀ ਅਮਲ, ਵੱਧ ਰਹੇ ਆਰਥਿਕ ਪ੍ਰਵਾਸ ਦਬਾਅ ਅਤੇ ਨਿਯਮਤ ਕੰਮ ਜਾਂ ਵਿਦਿਆਰਥੀ ਵੀਜ਼ਾ ਪ੍ਰਾਪਤ ਕਰਨ ਦੇ ਵਿੱਚ ਅਸਮਰੱਥ ਉਮੀਦਵਾਰਾਂ ਦੁਆਰਾ ਗੈਰ ਰਸਮੀ ਪ੍ਰਵਾਸ ਰੂਟਾਂ ਦੀ ਵੱਧ ਰਹੀ ਵਰਤੋਂ ਦੇ ਸੁਮੇਲ ਨੂੰ ਦਰਸਾਉਂਦਾ ਹੈ। ਦੇਸ਼ ਨਿਕਾਲੇ ਦੇ ਅੰਕੜੇ ਗੈਰ ਕਾਨੂੰਨੀ ਪ੍ਰਵਾਸ ਨੈਟਵਰਕਾਂ, ਖਾਸ ਕਰਕੇ ਉੱਤਰੀ ਅਤੇ ਪੱਛਮੀ ਭਾਰਤ ਤੋਂ ਆਲੇ ਦੁਆਲੇ ਘਰੇਲੂ ਬਹਿਸ ਨੂੰ ਤੇਜ਼ ਕਰਨ ਦੀ ਸੰਭਾਵਨਾ ਰੱਖਦੇ ਨੇ, ਜਿੱਥੇ ਏਜੰਟ ਕਥਿਤ ਤੌਰ ਉੱਤੇ ਗੈਰ ਰਸਮੀ ਰੂਟਾਂ ਰਾਹੀਂ ਉੱਤਰੀ America ਵਿੱਚ ਖਤਰਨਾਕ ਉੱਚ ਕੀਮਤਾਂ ਵਾਲੀਆਂ ਯਾਤਰਾਵਾਂ ਨੂੰ ਸਹੂਲਤ ਦਿੰਦੇ ਨੇ। ਇੱਕ ਵੱਖਰੇ ਸਵਾਲ ਦੇ ਜਵਾਬ ਦੇ ਵਿੱਚ ਰਾਜ ਮੰਤਰੀ ਨੇ ਕਿਹਾ ਕਿ ਦੂਜੇ ਦੇਸ਼ਾਂ ਦੇ ਵਿੱਚ ਤਸਕਰੀ ਦੇ ਮਾਮਲਿਆਂ ਦੇ ਰਜਿਸਟ੍ਰੇਸ਼ਨ ਦੇ ਨਾਲ ਸੰਬੰਧਿਤ ਡਾਟਾ, ਜਿਸ ਦੇ ਵਿੱਚ Dunki Route ਵੀ ਸ਼ਾਮਲ ਨੇ, ਉਹ ਵਿਦੇਸ਼ ਮੰਤਰਾਲੇ ਐਮ ਈ ਏ ਦੁਆਰਾ ਨਹੀਂ ਰੱਖਿਆ ਜਾਂਦਾ। ਜ਼ਿਆਦਾਤਰ ਵਿਦੇਸ਼ੀ ਦੇਸ਼ ਭਾਰਤੀ ਡਿਪੋਰਟੀਆਂ ਦੇ ਵੇਰਵੇ ਸਾਂਝੇ ਨਹੀਂ ਕਰਦੇ। ਇੱਕ ਹੋਰ ਖੁਲਾਸੇ ਦੇ ਵਿੱਚ ਸਰਕਾਰ ਨੇ ਕਿਹਾ ਹੈ ਕਿ ਕੁਵੈਤੀ ਅਧਿਕਾਰੀਆਂ ਦੁਆਰਾ ਸਾਂਝੇ ਕੀਤੇ ਗਏ ਅੰਕੜਿਆਂ ਦੇ ਆਧਾਰ ਤੇ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਕੁਵੈਤ ਦੀਆਂ ਜੇਲ੍ਹਾਂ ਦੇ ਵਿੱਚ ਇਸ ਸਮੇਂ ਤਿੰਨ ਸੌ ਸੋਲਾਂ ਭਾਰਤੀ ਕੈਦੀ ਬੰਦ ਨੇ। ਨਜ਼ਰਬੰਦੀ ਦੇ ਕਾਰਨਾਂ ਦਾ ਵੇਰਵਾ ਨਹੀਂ ਦਿੱਤਾ ਗਿਆ ਸੀ। ਮੰਤਰਾਲੇ ਨੇ ਬਾਹਰ ਜਾਣ ਵਾਲੀਆਂ ਹਜ ਯਾਤਰਾਵਾਂ ਬਾਰੇ ਤਾਜ਼ਾ ਅੰਕੜੇ ਵੀ ਪ੍ਰਦਾਨ ਕੀਤੇ। ਦੋ ਹਜ਼ਾਰ ਚੌਵੀ ਦੇ ਵਿੱਚ ਕੁੱਲ ਇੱਕ ਲੱਖ ਉਨਤਾਲੀ ਹਜ਼ਾਰ ਨੌ ਸੌ ਚੌਂਹਠ ਭਾਰਤੀ ਸ਼ਰਧਾਲੂਆਂ ਨੇ ਹਜ ਦੇ ਲਈ ਯਾਤਰਾ ਕੀਤੀ, ਜੋ ਕਿ ਨੌ ਹਜ਼ਾਰ ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਉਨਤਾਲੀ ਹਜ਼ਾਰ ਚਾਰ ਸੌ ਉਨੱਤੀ ਤੋਂ ਮਾਮੂਲੀ ਜ਼ਿਆਦਾ ਹੈ, ਜਦੋਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਿਰਫ ਪਚਵੰਜਾ ਹਜ਼ਾਰ ਛੇ ਸੌ ਚੌਂਤੀ ਸ਼ਰਧਾਲੂਆਂ ਨੇ ਯਾਤਰਾ ਕੀਤੀ, ਜੋ ਕਿ ਮਹਾਮਾਰੀ ਤੋਂ ਬਾਅਦ ਯਾਤਰਾ ਦੀ ਮਾਤਰਾ ਦੇ ਆਕਲਨ ਨੂੰ ਦਰਸਾਉਂਦਾ ਹੈ। ਭਾਰਤ ਦੇ ਵਿਦੇਸ਼ੀ ਕੂਟਨੀਤਿਕ ਵਿਸਤਾਰ ਬਾਰੇ ਸਿੰਘ ਨੇ ਕਿਹਾ ਕਿ ਵਿੱਤੀ ਸਾਲ ਪੱਚੀ ਦੇ ਵਿੱਚ ਇਕਵਾਡੋਰ ਦੇ ਕਿਊਟੋ ਦੇ ਵਿੱਚ ਇੱਕ ਨਵਾਂ ਮਿਸ਼ਨ ਖੋਲ੍ਹਿਆ ਗਿਆ ਸੀ ਤੇ ਨਾਲ ਹੀ America ਦੇ ਵਿੱਚ ਬੋਸਟਨ ਅਤੇ ਲਾਸ ਐਂਜਲਸ ਵਿੱਚ ਚਾਰ ਨਵੇਂ ਕੌਂਸਲੇਟ ਅਤੇ ਰੂਸ ਦੇ ਵਿੱਚ ਕਜ਼ਾਨ ਅਤੇ ਯੂਕਾਟੇਨਬਰਗ ਦੇ ਵਿੱਚ ਖੋਲ੍ਹਿਆ ਗਿਆ ਸੀ। ਉਹਨਾਂ ਅੱਗੇ ਕਿਹਾ ਕਿ ਸਰਕਾਰ ਰਣਨੀਤਿਕ ਵਪਾਰ, ਡਾਇਸਪੋਰਾ ਅਤੇ ਭੂ ਰਾਜਨੀਤਿਕ ਵਿਚਾਰਾਂ ਦੇ ਆਧਾਰ ਤੇ ਨਵੇਂ ਮਿਸ਼ਨਾਂ ਦਾ ਮੁਲਾਂਕਣ ਕਰਨਾ ਜਾਰੀ ਰੱਖਦੀ ਹੈ। America ਸਰਕਾਰ ਨੇ ਸ਼ੁੱਕਰਵਾਰ ਨੂੰ ਸੰਸਦ ਨੂੰ ਸੂਚਿਤ ਕੀਤਾ ਹੈ ਕਿ ਇੱਕੀ ਨਵੰਬਰ ਤੱਕ ਸੰਯੁਕਤ ਰਾਜ America ਨੇ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤੱਕ ਇਕੱਤੀ ਸੌ ਪਚਵੰਜਾ ਭਾਰਤੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦਿੱਤਾ ਹੈ, ਜਿਸ ਨਾਲ ਗੈਰ ਕਾਨੂੰਨੀ ਪ੍ਰਵਾਸ ਅਤੇ ਵੀਜ਼ਾ ਓਵਰਸਟੇ ਉੱਤੇ ਤੇਜ਼ ਕਾਰਵਾਈ ਦੇ ਵਿਚਕਾਰ ਦੇਸ਼ ਨਿਕਾਲਾ ਦੇਣ ਦੇ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ। ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਸਿੰਘ ਨੇ ਇੱਕ ਲਿਖਤੀ ਜਵਾਬ ਦੇ ਵਿੱਚ ਕਿਹਾ ਹੈ ਕਿ ਸਾਰੇ ਦੇਸ਼ ਨਿਕਾਲੇ ਵਿਅਕਤੀ ਦੀ ਭਾਰਤੀ ਨਾਗਰਿਕਤਾ ਦੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਕੀਤੇ ਜਾਂਦੇ ਨੇ। ਉਹਨਾਂ ਅੱਗੇ ਕਿਹਾ ਕਿ ਮੰਤਰਾਲਾ ਦੇਸ਼ ਨਿਕਾਲੇ ਦੀ ਪ੍ਰਕਿਰਿਆ ਦੌਰਾਨ America ਅਧਿਕਾਰੀਆਂ ਦੇ ਨਾਲ ਨੇੜਿਓਂ ਤਾਲਮੇਲ ਦੇ ਵਿੱਚ ਕੰਮ ਕਰਦਾ ਹੈ। ਇਹ ਖੁਲਾਸੇ ਇਸ ਸਵਾਲ ਦੇ ਜਵਾਬ ਦੇ ਵਿੱਚ ਆਏ ਨੇ ਕਿ ਕੀ ਭਾਰਤੀਆਂ ਨੂੰ America ਦੇ ਵਿੱਚ Dunki Route ਰਾਹੀਂ ਦਾਖਲ ਕੀਤਾ ਜਾ ਰਿਹਾ ਹੈ, ਇੱਕ ਗੈਰ ਕਾਨੂੰਨੀ ਪ੍ਰਵਾਸ ਰਸਤਾ ਜਿਸ ਦੇ ਵਿੱਚ ਅਕਸਰ ਕਈ ਟ੍ਰਾਂਜ਼ਿਟ ਦੇਸ਼ ਸ਼ਾਮਲ ਹੁੰਦੇ ਨੇ, ਜਿਸ ਨੂੰ ਵੱਡੀ ਗਿਣਤੀ ਵਿੱਚ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ, ਜਦੋਂ ਕਿ ਸਰਕਾਰ ਨੇ ਗੈਰ ਕਾਨੂੰਨੀ ਕ੍ਰੋਸਿੰਗ ਦੇ ਰੁਝਾਨਾਂ ਨੂੰ ਸਵੀਕਾਰ ਕੀਤਾ ਹੈ। ਇਸ ਨੇ ਸਪਸ਼ਟ ਕੀਤਾ ਹੈ ਕਿ ਵਿਦੇਸ਼ ਮੰਤਰਾਲਾ ਤਸਕਰੀ ਦੇ ਨਾਲ ਜੁੜੇ ਜਾਂ ਰੂਟ ਵਿਸ਼ੇਸ਼ ਮਾਮਲਿਆਂ ਉੱਤੇ ਵੱਖਰਾ ਡੇਟਾ ਨਹੀਂ ਰੱਖਦਾ। ਸੰਸਦ ਦੇ ਵਿੱਚ ਸਾਂਝੇ ਕੀਤੇ ਗਏ ਅਧਿਕਾਰਤ ਅੰਕੜਿਆਂ ਦੇ ਅਨੁਸਾਰ ਪਿਛਲੇ ਤਿੰਨ ਸਾਲਾਂ ਦੇ ਵਿੱਚ ਦੇਸ਼ ਨਿਕਾਲਾ ਤੇਜ਼ੀ ਦੇ ਨਾਲ ਵਧਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਛੇ ਸੌ ਸਤਾਰਾਂ ਭਾਰਤੀ ਨਾਗਰਿਕਾਂ ਨੂੰ America ਤੋਂ Deport ਕੀਤਾ ਗਿਆ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਗਿਣਤੀ ਦੁੱਗਣੀ ਤੋਂ ਵੱਧ ਕੇ ਤੇਰਾਂ ਸੌ ਅਠਾਹਠ ਹੋ ਗਈ ਹੈ। ਇਸ ਤੋਂ ਪਹਿਲਾਂ ਕਿ ਮੌਜੂਦਾ ਸਾਲ ਦੇ ਵਿੱਚ ਇੱਕੀ ਨਵੰਬਰ ਤੱਕ ਇਹ ਗਿਣਤੀ ਇਕੱਤੀ ਸੌ ਪਚਵੰਜਾ ਹੋ ਗਈ। America ਆਮ ਤੌਰ ਉੱਤੇ ਉਹਨਾਂ ਵਿਦੇਸ਼ੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦਿੰਦਾ ਹੈ ਜੋ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਦਾਖਲ ਹੋਏ ਨੇ, ਆਪਣੀ ਵੀਜ਼ਾ ਵੈਧਤਾ ਦੀ ਮਿਆਦ ਤੋਂ ਵੱਧ ਸਮੇਂ ਦੇ ਲਈ ਠਹਿਰੇ ਨੇ, ਵੈਧ ਦਸਤਾਵੇਜ਼ ਤੋਂ ਬਿਨਾਂ ਰਹਿ ਰਹੇ ਨੇ ਜਾਂ ਫਿਰ ਜਿਨ੍ਹਾਂ ਦੀਆਂ ਅਪਰਾਧਿਕ ਸਜ਼ਾਵਾਂ ਨੇ। ਭਾਰਤ ਸਰਕਾਰ ਦੇਸ਼ ਨਿਕਾਲੇ ਦੇ ਆਦੇਸ਼ ਜਾਰੀ ਹੋਣ ਤੋਂ ਬਾਅਦ ਯਾਤਰਾ ਦਸਤਾਵੇਜ਼ ਅਤੇ ਪਛਾਣ ਦੀ ਪੁਸ਼ਟੀ ਵਿੱਚ ਸਹਾਇਤਾ ਕਰਦੀ ਹੈ। ਮਾਈਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਹ ਭਾਰੀ ਵਾਧਾ ਉੱਤਰੀ America ਵਿੱਚ ਸਖਤ ਸਰਹੱਦੀ ਅਮਲ, ਵੱਧ ਰਹੇ ਆਰਥਿਕ ਪ੍ਰਵਾਸ ਦਬਾਅ ਅਤੇ ਨਿਯਮਤ ਕੰਮ ਜਾਂ ਵਿਦਿਆਰਥੀ ਵੀਜ਼ਾ ਪ੍ਰਾਪਤ ਕਰਨ ਦੇ ਵਿੱਚ ਅਸਮਰਥ ਉਮੀਦਵਾਰਾਂ ਦੁਆਰਾ ਗੈਰ ਰਸਮੀ ਪ੍ਰਵਾਸ ਰੂਟਾਂ ਦੀ ਵੱਧ ਰਹੀ ਵਰਤੋਂ ਦੇ ਸੁਮੇਲ ਨੂੰ ਦਰਸਾਉਂਦਾ ਹੈ। ਦੇਸ਼ ਨਿਕਾਲੇ ਦੇ ਅੰਕੜੇ ਗੈਰ ਕਾਨੂੰਨੀ ਪ੍ਰਵਾਸ ਨੈਟਵਰਕਾਂ, ਖਾਸ ਕਰਕੇ ਉੱਤਰੀ ਅਤੇ ਪੱਛਮੀ ਭਾਰਤ ਤੋਂ ਆਲੇ ਦੁਆਲੇ ਘਰੇਲੂ ਬਹਿਸ ਨੂੰ ਤੇਜ਼ ਕਰਨ ਦੀ ਸੰਭਾਵਨਾ ਰੱਖਦੇ ਨੇ।
ਜਿੱਥੇ ਏਜੰਟ ਕਥਿਤ ਤੌਰ ਉੱਤੇ ਗੈਰ ਰਸਮੀ ਰੂਟਾਂ ਰਾਹੀਂ ਉੱਤਰੀ America ਵਿੱਚ ਖਤਰਨਾਕ ਉੱਚ ਕੀਮਤਾਂ ਵਾਲੀਆਂ ਯਾਤਰਾਵਾਂ ਨੂੰ ਸਹੂਲਤ ਦਿੰਦੇ ਨੇ। ਇੱਕ ਵੱਖਰੇ ਸਵਾਲ ਦੇ ਜਵਾਬ ਦੇ ਵਿੱਚ ਰਾਜ ਮੰਤਰੀ ਨੇ ਕਿਹਾ ਕਿ ਦੂਜੇ ਦੇਸ਼ਾਂ ਦੇ ਵਿੱਚ ਤਸਕਰੀ ਦੇ ਮਾਮਲਿਆਂ ਦੇ ਰਜਿਸਟ੍ਰੇਸ਼ਨ ਦੇ ਨਾਲ ਸੰਬੰਧਿਤ ਡਾਟਾ, ਜਿਸ ਦੇ ਵਿੱਚ ਡੋਂਕੀ ਰੂਟ ਵੀ ਸ਼ਾਮਲ ਨੇ, ਉਹ ਵਿਦੇਸ਼ ਮੰਤਰਾਲੇ ਐਮ ਈ ਏ ਦੁਆਰਾ ਨਹੀਂ ਰੱਖਿਆ ਜਾਂਦਾ। ਜ਼ਿਆਦਾਤਰ ਵਿਦੇਸ਼ੀ ਦੇਸ਼ ਭਾਰਤੀ ਡਿਪੋਰਟੀਆਂ ਦੇ ਵੇਰਵੇ ਸਾਂਝੇ ਨਹੀਂ ਕਰਦੇ। ਇੱਕ ਹੋਰ ਖੁਲਾਸੇ ਦੇ ਵਿੱਚ ਸਰਕਾਰ ਨੇ ਕਿਹਾ ਹੈ ਕਿ ਕੁਵੈਤੀ ਅਧਿਕਾਰੀਆਂ ਦੁਆਰਾ ਸਾਂਝੇ ਕੀਤੇ ਗਏ ਅੰਕੜਿਆਂ ਦੇ ਆਧਾਰ ਤੇ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਕੁਵੈਤ ਦੀਆਂ ਜੇਲ੍ਹਾਂ ਦੇ ਵਿੱਚ ਇਸ ਸਮੇਂ ਤਿੰਨ ਸੌ ਸੋਲਾਂ ਭਾਰਤੀ ਕੈਦੀ ਬੰਦ ਨੇ। ਨਜ਼ਰਬੰਦੀ ਦੇ ਕਾਰਨਾਂ ਦਾ ਵੇਰਵਾ ਨਹੀਂ ਦਿੱਤਾ ਗਿਆ ਸੀ। ਮੰਤਰਾਲੇ ਨੇ ਬਾਹਰ ਜਾਣ ਵਾਲੀਆਂ ਹਜ ਯਾਤਰਾਵਾਂ ਬਾਰੇ ਤਾਜ਼ਾ ਅੰਕੜੇ ਵੀ ਪ੍ਰਦਾਨ ਕੀਤੇ। ਦੋ ਹਜ਼ਾਰ ਚੌਵੀ ਦੇ ਵਿੱਚ ਕੁੱਲ ਇੱਕ ਲੱਖ ਉਨਤਾਲੀ ਹਜ਼ਾਰ ਨੌ ਸੌ ਚੌਂਹਠ ਭਾਰਤੀ ਸ਼ਰਧਾਲੂਆਂ ਨੇ ਹਜ ਦੇ ਲਈ ਯਾਤਰਾ ਕੀਤੀ, ਜੋ ਕਿ ਨੌ ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਉਨਤਾਲੀ ਹਜ਼ਾਰ ਚਾਰ ਸੌ ਉਨੱਤੀ ਤੋਂ ਮਾਮੂਲੀ ਜ਼ਿਆਦਾ ਹੈ, ਜਦੋਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਿਰਫ ਪਚਵੰਜਾ ਹਜ਼ਾਰ ਛੇ ਸੌ ਚੌਂਤੀ ਸ਼ਰਧਾਲੂਆਂ ਨੇ ਯਾਤਰਾ ਕੀਤੀ, ਜੋ ਕਿ ਮਹਾਮਾਰੀ ਤੋਂ ਬਾਅਦ ਯਾਤਰਾ ਦੀ ਮਾਤਰਾ ਦੇ ਆਕਲਨ ਨੂੰ ਦਰਸਾਉਂਦਾ ਹੈ। ਭਾਰਤ ਦੇ ਵਿਦੇਸ਼ੀ ਕੂਟਨੀਤਿਕ ਵਿਸਤਾਰ ਬਾਰੇ ਸਿੰਘ ਨੇ ਕਿਹਾ ਕਿ ਵਿੱਤੀ ਸਾਲ ਪੱਚੀ ਦੇ ਵਿੱਚ ਇਕਵਾਡੋਰ ਤੇ ਕਿਊਟੋ ਦੇ ਵਿੱਚ ਇੱਕ ਨਵਾਂ ਮਿਸ਼ਨ ਖੋਲ੍ਹਿਆ ਗਿਆ ਸੀ ਤੇ ਨਾਲ ਹੀ America ਦੇ ਵਿੱਚ ਬੋਸਟਨ ਤੇ ਲਾਸ ਏਂਜਲਸ ਵਿੱਚ ਚਾਰ ਨਵੇਂ ਕੌਂਸਲੇਟ ਅਤੇ ਰੂਸ ਦੇ ਵਿੱਚ ਕਜ਼ਾਨ ਅਤੇ ਯੂਕਾਟੇਨਬਰਗ ਦੇ ਵਿੱਚ ਖੋਲ੍ਹਿਆ ਗਿਆ ਸੀ। ਉਹਨਾਂ ਅੱਗੇ ਕਿਹਾ ਕਿ ਸਰਕਾਰ ਰਣਨੀਤਿਕ ਵਪਾਰ, ਡਾਇਸਪੋਰਾ ਅਤੇ ਭੂ ਰਾਜਨੀਤਿਕ ਵਿਚਾਰਾਂ ਦੇ ਆਧਾਰ ਤੇ ਨਵੇਂ ਮਿਸ਼ਨਾਂ ਦਾ ਮੁਲਾਂਕਣ ਕਰਨਾ ਜਾਰੀ ਰੱਖਦੀ ਹੈ। America ਸਰਕਾਰ ਨੇ ਸ਼ੁੱਕਰਵਾਰ ਨੂੰ ਸੰਸਦ ਨੂੰ ਸੂਚਿਤ ਕੀਤਾ ਹੈ ਕਿ ਇੱਕੀ ਨਵੰਬਰ ਤੱਕ ਸੰਯੁਕਤ ਰਾਜ America ਨੇ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤੱਕ ਇਕੱਤੀ ਸੌ ਪਚਵੰਜਾ ਭਾਰਤੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦਿੱਤਾ ਹੈ, ਜਿਸ ਨਾਲ ਗੈਰ ਕਾਨੂੰਨੀ ਪ੍ਰਵਾਸ ਅਤੇ ਵੀਜ਼ਾ ਓਵਰਸਟੇ ਉੱਤੇ ਤੇਜ਼ ਕਾਰਵਾਈ ਦੇ ਵਿਚਕਾਰ ਦੇਸ਼ ਨਿਕਾਲਾ ਦੇਣ ਦੇ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ। ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਸਿੰਘ ਨੇ ਇੱਕ ਲਿਖਤੀ ਜਵਾਬ ਦੇ ਵਿੱਚ ਕਿਹਾ ਹੈ ਕਿ ਸਾਰੇ ਦੇਸ਼ ਨਿਕਾਲੇ ਵਿਅਕਤੀ ਦੀ ਭਾਰਤੀ ਨਾਗਰਿਕਤਾ ਦੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਕੀਤੇ ਜਾਂਦੇ ਨੇ। ਉਹਨਾਂ ਅੱਗੇ ਕਿਹਾ ਕਿ ਮੰਤਰਾਲਾ ਦੇਸ਼ ਨਿਕਾਲੇ ਦੀ ਪ੍ਰਕਿਰਿਆ ਦੌਰਾਨ America ਅਧਿਕਾਰੀਆਂ ਦੇ ਨਾਲ ਨੇੜਿਓਂ ਤਾਲਮੇਲ ਦੇ ਵਿੱਚ ਕੰਮ ਕਰਦਾ ਹੈ। ਇਹ ਖੁਲਾਸੇ ਸਵਾਲ ਦੇ ਜਵਾਬ ਦੇ ਵਿੱਚ ਆਏ ਨੇ ਕਿ ਕੀ ਭਾਰਤੀਆਂ ਨੂੰ America ਦੇ ਵਿੱਚ ਡੋਂਕੀ ਰੂਟ ਰਾਹੀਂ ਦਾਖਲ ਕੀਤਾ ਜਾ ਰਿਹਾ ਹੈ, ਇੱਕ ਗੈਰ ਕਾਨੂੰਨੀ ਪ੍ਰਵਾਸ ਰਸਤਾ ਜਿਸ ਦੇ ਵਿੱਚ ਅਕਸਰ ਕਈ ਟ੍ਰਾਂਜ਼ਿਟ ਦੇਸ਼ ਸ਼ਾਮਲ ਹੁੰਦੇ ਨੇ, ਜਿਸ ਨੂੰ ਵੱਡੀ ਗਿਣਤੀ ਵਿੱਚ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ, ਜਦੋਂ ਕਿ ਸਰਕਾਰ ਨੇ ਗੈਰ ਕਾਨੂੰਨੀ ਕ੍ਰੋਸਿੰਗ ਦੇ ਰੁਝਾਨਾਂ ਨੂੰ ਸਵੀਕਾਰ ਕੀਤਾ ਹੈ। ਇਸ ਨੇ ਸਪਸ਼ਟ ਕੀਤਾ ਹੈ ਕਿ ਵਿਦੇਸ਼ ਮੰਤਰਾਲਾ ਤਸਕਰੀ ਦੇ ਨਾਲ ਜੁੜੇ ਜਾਂ ਰੂਟ ਵਿਸ਼ੇਸ਼ ਮਾਮਲਿਆਂ ਉੱਤੇ ਵੱਖਰਾ ਡੇਟਾ ਨਹੀਂ ਰੱਖਦਾ। ਸੰਸਦ ਦੇ ਵਿੱਚ ਸਾਂਝੇ ਕੀਤੇ ਗਏ ਅਧਿਕਾਰਤ ਅੰਕੜਿਆਂ ਦੇ ਅਨੁਸਾਰ ਪਿਛਲੇ ਤਿੰਨ ਸਾਲਾਂ ਦੇ ਵਿੱਚ ਦੇਸ਼ ਨਿਕਾਲਾ ਤੇਜ਼ੀ ਦੇ ਨਾਲ ਵਧਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਛੇ ਸੌ ਸਤਾਰਾਂ ਭਾਰਤੀ ਨਾਗਰਿਕਾਂ ਨੂੰ America ਤੋਂ Deport ਕੀਤਾ ਗਿਆ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਗਿਣਤੀ ਦੁੱਗਣੀ ਤੋਂ ਵੱਧ ਕੇ ਤੇਰਾਂ ਸੌ ਅਠਾਹਠ ਹੋ ਗਈ ਹੈ। ਇਸ ਤੋਂ ਪਹਿਲਾਂ ਕਿ ਮੌਜੂਦਾ ਸਾਲ ਦੇ ਵਿੱਚ ਇੱਕੀ ਨਵੰਬਰ ਤੱਕ ਇਹ ਗਿਣਤੀ ਇਕੱਤੀ ਸੌ ਪਚਵੰਜਾ ਹੋ ਗਈ। America ਆਮ ਤੌਰ ਉੱਤੇ ਉਹਨਾਂ ਵਿਦੇਸ਼ੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦਿੰਦਾ ਹੈ ਜੋ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਦਾਖਲ ਹੋਏ ਨੇ।
ਆਪਣੀ ਵੀਜ਼ਾ ਵੈਧਤਾ ਦੀ ਮਿਆਦ ਤੋਂ ਵੱਧ ਸਮੇਂ ਦੇ ਲਈ ਠਹਿਰੇ ਨੇ, ਵੈਧ ਦਸਤਾਵੇਜ਼ ਤੋਂ ਬਿਨਾਂ ਰਹਿ ਰਹੇ ਨੇ ਜਾਂ ਫਿਰ ਜਿਨ੍ਹਾਂ ਦੀਆਂ ਅਪਰਾਧਿਕ ਸਜ਼ਾਵਾਂ ਨੇ। ਭਾਰਤ ਸਰਕਾਰ ਦੇਸ਼ ਨਿਕਾਲੇ ਦੇ ਆਦੇਸ਼ ਜਾਰੀ ਹੋਣ ਤੋਂ ਬਾਅਦ ਯਾਤਰਾ ਦਸਤਾਵੇਜ਼ ਅਤੇ ਪਛਾਣ ਦੀ ਪੁਸ਼ਟੀ ਵਿੱਚ ਸਹਾਇਤਾ ਕਰਦੀ ਹੈ। ਮਾਈਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਹ ਭਾਰੀ ਵਾਧਾ ਉੱਤਰੀ America ਵਿੱਚ ਸਖਤ ਸਰਹੱਦੀ ਅਮਲ, ਵੱਧ ਰਹੇ ਆਰਥਿਕ ਪ੍ਰਵਾਸ ਦਬਾਅ ਅਤੇ ਨਿਯਮਤ ਕੰਮ ਜਾਂ ਵਿਦਿਆਰਥੀ ਵੀਜ਼ਾ ਪ੍ਰਾਪਤ ਕਰਨ ਦੇ ਵਿੱਚ ਅਸਮਰਥ ਉਮੀਦਵਾਰਾਂ ਦੁਆਰਾ ਗੈਰ ਰਸਮੀ ਪ੍ਰਵਾਸ ਰੂਟਾਂ ਦੀ ਵੱਧ ਰਹੀ ਵਰਤੋਂ ਦੇ ਸੁਮੇਲ ਨੂੰ ਦਰਸਾਉਂਦਾ ਹੈ। ਦੇਸ਼ ਨਿਕਾਲੇ ਦੇ ਅੰਕੜੇ ਗੈਰ ਕਾਨੂੰਨੀ ਪ੍ਰਵਾਸ ਨੈਟਵਰਕਾਂ, ਖਾਸ ਕਰਕੇ ਉੱਤਰੀ ਅਤੇ ਪੱਛਮੀ ਭਾਰਤ ਤੋਂ ਆਲੇ ਦੁਆਲੇ ਘਰੇਲੂ ਬਹਿਸ ਨੂੰ ਤੇਜ਼ ਕਰਨ ਦੀ ਸੰਭਾਵਨਾ ਰੱਖਦੇ ਨੇ, ਜਿੱਥੇ ਏਜੰਟ ਕਥਿਤ ਤੌਰ ਉੱਤੇ ਗੈਰ ਰਸਮੀ ਰੂਟਾਂ ਰਾਹੀਂ ਉੱਤਰੀ America ਵਿੱਚ ਖਤਰਨਾਕ ਉੱਚ ਕੀਮਤਾਂ ਵਾਲੀਆਂ ਯਾਤਰਾਵਾਂ ਨੂੰ ਸਹੂਲਤ ਦਿੰਦੇ ਨੇ। ਇੱਕ ਵੱਖਰੇ ਸਵਾਲ ਦੇ ਜਵਾਬ ਦੇ ਵਿੱਚ ਰਾਜ ਮੰਤਰੀ ਨੇ ਕਿਹਾ ਕਿ ਦੂਜੇ ਦੇਸ਼ਾਂ ਦੇ ਵਿੱਚ ਤਸਕਰੀ ਦੇ ਮਾਮਲਿਆਂ ਦੇ ਰਜਿਸਟ੍ਰੇਸ਼ਨ ਦੇ ਨਾਲ ਸੰਬੰਧਿਤ ਡਾਟਾ, ਜਿਸ ਦੇ ਵਿੱਚ ਡੋਂਕੀ ਰੂਟ ਵੀ ਸ਼ਾਮਲ ਨੇ, ਉਹ ਵਿਦੇਸ਼ ਮੰਤਰਾਲੇ।